ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਆਲੂ ਦੀ ਬਹੁਤ ਹੀ ਜ਼ਿਆਦਾ ਟੇਸਟੀ ਟਿੱਕੀ, ਜਿਹਨੂੰ ਬਣਾਉਣਾ ਬਿਲਕੁਲ ਆਸਾਨ ਹੈ ਤੇ ਇਹਦੀ ਰੈਸਪੀ ਆਪਾਂ ਜਿਹੜੀ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਇਸ ਲਈ ਪਲੀਜ਼ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ, ਤੇ ਮੇਰੇ ਚੈਨਲ ਤੇ ਜੇਕਰ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰ ਲੈਣਾ। ਇਹਦੇ ਲਈ ਆਪਾਂ ਲਏ ਸੀ ਜੀ 8 ਮੀਡੀਅਮ ਸਾਈਜ਼ ਦੇ ਆਲੂ, ਜਿਨ੍ਹਾਂ ਨੂੰ ਆਪਾਂ ਬੋਇਲ ਕਰਕੇ ਚੰਗੀ ਤਰ੍ਹਾਂ ਛਿੱਲ ਲਿਆ ਤੇ ਇਹਨਾਂ ਨੂੰ 10 ਮਿੰਟ ਤੱਕ ਆਪਾਂ ਠੰਡਾ ਹੋਣ ਲਈ ਰੱਖ ਦਿੱਤਾ ਸੀ। ਉਸ ਤੋਂ ਬਾਅਦ ਆਪਾਂ ਨੂੰ ਇਸ ਤਰੀਕੇ ਨਾਲ ਆ ਜਿਹੜਾ ਗ੍ਰੇਟ ਕਰ ਲਾਂਗੇ। ਜੇਕਰ ਆਪਾਂ ਆਲੂਆਂ ਨੂੰ ਹੱਥ ਨਾਲ ਜਿਹੜਾ ਫੇਹਣੇ ਆ ਤਾਂ ਉਹਦੇ ਨਾਲ ਜਿਹੜੀ ਆਲੂ ਟਿੱਕੀ ਦੀ ਸ਼ੇਪ ਆ ਉਹ ਵਧੀਆ ਨਹੀਂ ਬਣਦੀ, ਇਸ ਲਈ ਇਹਨੂੰ ਇਸੇ ਤਰੀਕੇ ਨਾਲ ਆਪਾਂ ਕਰ ਲਾਂਗੇ। ਮੋਟੀ ਸਾਈਡ ਨਾਲ ਕਰਾਂਗੇ ਇਹਨੂੰ ਗ੍ਰੇਟ। ਇਸ ਤਰੀਕੇ ਨਾਲ ਕਰ ਲੈਣੇ ਆ ਸਾਰੇ ਆਲੂ। ਹੁਣ ਆਪਾਂ ਇਹਨਾਂ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਆਲੂ ਦੀ ਜਿਹੜੀ ਟਿੱਕੀ ਹੈਗੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੀ ਘੱਟ ਸਮੇਂ ਵਿੱਚ ਤਿਆਰ ਹੋ ਜਾਂਦੀ ਹੈ। ਟੇਸਟ ਦੇ ਅਕੋਰਡਿੰਗ ਆਪਾਂ ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਆਪਾਂ ਐਡ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਪਾਵਾਂਗੇ ਜੀ 2 ਪਿਆਜ਼ ਬਰੀਕ ਕੱਟ ਕੀਤੇ। ਪਿਆਜ਼ ਨੂੰ ਤੁਸੀਂ ਬਿਲਕੁਲ ਬਰੀਕ ਕੱਟ ਕਰਨਾ ਤੇ ਪਿਆਜ਼ ਤੁਹਾਡਾ ਜਿਹੜਾ ਸੁੱਕਾ ਹੋਣਾ ਚਾਹੀਦਾ, ਬਿਲਕੁਲ ਗਿੱਲੇ ਨਹੀਂ ਹੋਣੇ ਚਾਹੀਦੇ। ਤੁਸੀਂ ਇਹਨੂੰ ਪਹਿਲਾਂ ਹੀ ਵਾਸ਼ ਕਰਕੇ ਰੱਖਣਾ ਤੁਸੀਂ। 3 ਤੋਂ 4 ਹਰੀਆਂ ਮਿਰਚਾਂ ਬਰੀਕ ਕੱਟ ਕਰ ਲੈਣੀਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਚੌਲਾਂ ਦਾ ਆਟਾ, ਜਿਹੜਾ ਕਿ ਆਪਾਂ 5 ਤੋਂ 6 ਚਮਚ ਆਪਾਂ ਜਿਹੜਾ ਐਡ ਕਰਾਂਗੇ। ਇੱਥੇ ਆਪਾਂ 5 ਚਮਚ 6 ਚਮਚ ਜਿਹੜਾ ਚੌਲਾਂ ਦਾ ਆਟਾ ਪਾਇਆ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਟੇਸਟ ਦੇ ਅਕੋਰਡਿੰਗ ਅੱਧਾ ਚਮਚ ਨਮਕ ਦਾ, ਅੱਧਾ ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਪਾਵਾਂਗੇ ਜੀ ਆਪਾਂ ਰੋਸਟਡ ਜੀਰਾ ਪਾਊਡਰ। ਇਹਦੇ ਨਾਲ ਜਿਹੜਾ ਟੇਸਟ ਹੈ ਬਹੁਤ ਵਧੀਆ ਆਊਗਾ। 2 ਚਮਚ ਪਾਵਾਂਗੇ ਆਪਾਂ ਸੁੱਕੀ ਕਸੂਰੀ ਮੇਥੀ ਦੇ। ਤੁਸੀਂ ਇਹਦੀ ਜਗ੍ਹਾ ਤੇ ਜੇਕਰ ਤੁਹਾਡੇ ਕੋਲ ਹਰਾ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਉਹਦੇ ਨਾਲ ਇਹਦਾ ਕਲਰ ਆ ਬਹੁਤ ਸੋਹਣਾ ਆਊਗਾ। ਇੱਥੇ ਆਪਾਂ ਅੱਧਾ ਚਮਚ ਪਾਇਆ ਜੀ ਚਿੱਲੀ ਫਲੇਕਸ ਦਾ ਤੇ ਕਲਰ ਦੇ ਲਈ ਆਪਾਂ ਪਾਵਾਂਗੇ ਜੀ ਦੇਗੀ ਲਾਲ ਮਿਰਚ, ਜਿਹੜੀ ਕਿ ਟੇਸਟ ਕਲਰ ਬਹੁਤ ਵਧੀਆ ਆਉਂਦਾ ਬਟ ਕੌੜੀ ਬਿਲਕੁਲ ਨਹੀਂ ਹੁੰਦੀ। ਇਸ ਤਰੀਕੇ ਨਾਲ ਆਪਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ ਹੱਥਾਂ ਨਾਲ ਚੰਗੀ ਤਰ੍ਹਾਂ। ਜਿਹੜਾ ਆਪਾਂ ਚੌਲਾਂ ਦਾ ਆਟਾ ਇਹਦੇ ਵਿੱਚ ਐਡ ਕੀਤਾ, ਉਹਦੇ ਨਾਲ ਜਿਹੜੀ ਟਿੱਕੀ ਆ ਬਹੁਤ ਵਧੀਆ ਬਣੂਗੀ ਤੇ ਬਿਲਕੁਲ ਸੁੱਕਾ ਸੁੱਕਾ ਮਿਸ਼ਰਣ ਬਣੂਗਾ। ਇਸੇ ਤਰੀਕੇ ਨਾਲ ਸਾਰੇ ਆਲੂ ਮਿਕਸ ਕਰ ਲਾਂਗੇ। ਹੁਣ ਆਪਾਂ ਹੱਥਾਂ ਦੇ ਉੱਪਰ ਕੋਈ ਆਇਲ ਜਾਂ ਤੇਲ ਲਗਾ ਕੇ ਚੰਗੀ ਤਰ੍ਹਾਂ ਜਿਹੜੀ ਟਿੱਕੀ ਨੂੰ ਸ਼ੇਪ ਦੇਵਾਂਗੇ ਆਲੂਆਂ ਨੂੰ। ਇਸ ਤਰੀਕੇ ਨਾਲ ਰਾਊਂਡ ਬਾਲ ਬਣਾਉਣ ਤੋਂ ਬਾਅਦ ਉਹਨੂੰ ਟਿੱਕੀ ਦੀ ਸ਼ੇਪ ਦੇ ਦਾਂਗੇ। ਹੱਥਾਂ ਨਾਲ ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ ਤਾਂ ਕਿ ਜਿਹੜੀ ਆਪਣੀ ਟਿੱਕੀ ਆ ਬਿਲਕੁਲ ਪਰਫੈਕਟ ਸ਼ੇਪ ਦੀ ਬਣੇ ਤੇ ਬਿਲਕੁਲ ਬਾਜ਼ਾਰ ਵਰਗੀ ਬਣੇ। ਤੁਸੀਂ ਜਿਹੜੇ ਬਰੀਕ ਪਿਆਜ਼ ਆ ਬਿਲਕੁਲ ਬਰੀਕ ਕੱਟ ਕਰਨੇ ਆ ਤਾਂ ਕਿ ਟਿੱਕੀ ਨੂੰ ਜਦੋਂ ਸ਼ੇਪ ਦਿਓ ਤਾਂ ਚੰਗੀ ਤਰ੍ਹਾਂ ਨਾਲ ਜਿਹੜੇ ਉਹ ਸੈੱਟ ਹੋ ਜੇ। ਹੱਥਾਂ ਉੱਪਰ ਤੇਲ ਲਗਾਉਣ ਨਾਲ ਜਾਂ ਆਇਲ ਲਗਾਉਣ ਨਾਲ ਜਿਹੜੀ ਟਿੱਕੀ ਆ ਬਿਲਕੁਲ ਚਿਪਕਦੀ ਨਹੀਂ, ਬਿਲਕੁਲ ਵਧੀਆ ਰਹਿੰਦੀ ਆ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਾਂਗੇ।
ਟਿੱਕੀਆਂ ਨੂੰ ਜਿਹੜਾ ਆਪਾਂ ਜ਼ਿਆਦਾ ਗਰਮੀ ਦੇ ਵਿੱਚ ਨਹੀਂ ਰੱਖਾਂਗੇ, ਇਹਦੇ ਲਈ ਆਪਾਂ ਇਹਨੂੰ ਕਿ ਪੱਖੇ ਥੱਲੇ ਜਾਂ ਠੰਡੇ ਥਾਂ 'ਤੇ ਹੀ ਰੱਖਾਂਗੇ ਬਣਾਉਣ ਲੱਗੇ, ਕਿਉਂਕਿ ਗਰਮੀ ਦੇ ਵਿੱਚ ਜਦੋਂ ਆਪਾਂ ਟਿੱਕੀਆਂ ਨੂੰ ਰੱਖਦੇ ਹਾਂ ਤਾਂ ਜਿਹੜੇ ਕੜਾਹੀ ਦੇ ਵਿੱਚ ਜਦੋਂ ਤੇਲ 'ਚ ਪਾਉਣੇ ਆ ਤਾਂ ਇਹ ਟੁੱਟ ਜਾਂਦੀਆਂ, ਇਸ ਲਈ ਇਹਨੂੰ ਜ਼ਿਆਦਾ ਗਰਮੀ ਦੇ ਵਿੱਚ ਨਹੀਂ ਰੱਖਾਂਗੇ। ਹੁਣ ਆਪਣਾ ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਆਪਾਂ ਫੁੱਲ ਫਲੇਮ 'ਤੇ ਇਹਨੂੰ ਗਰਮ ਕਰਕੇ ਉਸ ਤੋਂ ਬਾਅਦ ਫਲੇਮ ਨੂੰ ਲੋ ਕਰ ਲਾਂਗੇ ਤੇ ਟਿੱਕੀ ਨੂੰ ਇਹਦੇ ਵਿੱਚ ਛੱਡ ਦਾਂਗੇ। ਜਿੰਨੀਆਂ ਵੀ ਟਿੱਕੀਆਂ ਤੁਸੀਂ ਇੱਕ ਟਾਈਮ 'ਤੇ ਐਡ ਕਰ ਸਕਦੇ ਹੋ, ਓਨੀਆਂ ਤੁਸੀਂ ਐਡ ਕਰ ਦਿਆ ਜੋ। ਘੱਟ ਫਲੇਮ 'ਤੇ ਇਹਨੂੰ ਪਕਾਉਂਦੇ ਹੋਏ ਆਪਾਂ 3 ਤੋਂ 4 ਮਿੰਟ ਇਸੇ ਤਰੀਕੇ ਨਾਲ ਇੱਕ ਸਾਈਡ ਨੂੰ ਪਕਾਵਾਂਗੇ ਤਾਂ ਕਿ ਟਿੱਕੀ ਹੈਗੀ ਚੰਗੀ ਤਰ੍ਹਾਂ ਨਾਲ ਇੱਕ ਸਾਈਡ ਤੋਂ ਪੱਕ ਜੇ। ਉਸ ਤੋਂ ਬਾਅਦ ਆਪਾਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਜਿਹੜਾ ਪਲਟ ਲਾਂਗੇ। ਇਸੇ ਤਰੀਕੇ ਨਾਲ ਸਾਰੀਆਂ ਟਿੱਕੀਆਂ ਨੂੰ ਇਸੇ ਤਰੀਕੇ ਨਾਲ ਆਪਾਂ ਪਲਟ ਲਾਂਗੇ ਤਾਂ ਕਿ ਜਿਹੜੀ ਦੂਜੀ ਸਾਈਡ ਵੀ ਆ ਉਹ ਵੀ ਚੰਗੀ ਤਰ੍ਹਾਂ ਫਰਾਈ ਹੋ ਜੇ। ਦੋਨਾਂ ਸਾਈਡਾਂ ਨੂੰ ਇੱਕੋ ਜਿਹਾ ਆਪਾਂ ਪਕਾਉਣਾ, ਉਨੇ ਟਾਈਮ ਹੀ ਉਸੇ ਸਾਈਡ ਨੂੰ ਦੂਸਰੀ ਸਾਈਡ ਨੂੰ ਪਕਾਵਾਂਗੇ। ਕੜਾਹੀ ਦੀ ਜਗ੍ਹਾ ਤੁਸੀਂ ਫਰਾਈ ਪੈਨ ਦਾ ਯੂਜ਼ ਵੀ ਕਰ ਸਕਦੇ ਹੋ, ਉਹਦੇ ਵਿੱਚ ਵੀ ਇਹ ਟਿੱਕੀ ਆ ਬਹੁਤ ਵਧੀਆ ਆਸਾਨੀ ਨਾਲ ਬਣ ਸਕਦੀ, ਜਿਹੜੀ ਪਲਟਣ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਇਸੇ ਤਰੀਕੇ ਨਾਲ ਆਪਾਂ ਇਹਨੂੰ 3 ਤੋਂ 4 ਮਿੰਟ ਤੱਕ ਜਿਹੜਾ ਫਿਰ ਫਰਾਈ ਕਰਾਂਗੇ। ਚੌਲਾਂ ਦੇ ਆਟੇ ਨਾਲ ਜਿਹੜੀ ਟਿੱਕੀ ਬਣਦੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਿਲਕੁਲ ਵੀ ਟੁੱਟਦੀ ਨਹੀਂ। ਬਿਲਕੁਲ ਬਾਜ਼ਾਰ ਵਰਗੀ ਟਿੱਕੀ ਬਣਾ ਕੇ ਆਪਾਂ ਤਿਆਰ ਕਰਾਂਗੇ ਤੇ ਇਹਨੂੰ ਬਣਾਉਣਾ ਵੀ ਬਿਲਕੁਲ ਆਸਾਨ ਹੈਗਾ। ਇਸੇ ਤਰੀਕੇ ਨਾਲ ਆਪਾਂ ਨੂੰ ਹੌਲੀ ਹੌਲੀ ਪਕਾ ਲਾਂਗੇ ਤਾਂ ਕਿ ਜਿਹੜੀ ਟਿੱਕੀ ਆ ਇੱਕਦਮ ਜਲੇ ਨਾ ਤੇ ਵਿੱਚੋਂ ਵੀ ਚੰਗੀ ਤਰ੍ਹਾਂ ਜਿਹੜੀ ਪੱਕ ਜਾਵੇ। ਹੁਣ ਤੁਸੀਂ ਦੇਖ ਸਕਦੇ ਇਹਨਾਂ ਦਾ ਕਲਰ ਆ ਜਿਹੜਾ ਪਹਿਲਾਂ ਨਾਲੋਂ ਕਾਫੀ ਚੇਂਜ ਹੋ ਚੁੱਕਿਆ, ਬਿਲਕੁਲ ਕ੍ਰਿਸਪੀ ਬਣ ਗਈਆਂ ਜੀ ਇਹ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਜਿਹੜੀਆਂ ਟਿੱਕੀਆਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਤੁਸੀਂ ਇਹਨਾਂ ਨੂੰ ਬਿਲਕੁਲ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ। ਹੁਣ ਜਿਹੜੀ ਟਿੱਕੀ ਆਪਾਂ ਇਹਨਾਂ ਨੂੰ ਕੜਾਹੀ ਚੋਂ ਬਾਹਰ ਕੱਢ ਲਾਂਗੇ। ਇਸੇ ਤਰੀਕੇ ਨਾਲ ਆਪਾਂ ਜਿਹੜੀਆਂ ਸਾਰੀਆਂ ਟਿੱਕੀਆਂ ਬਣਾ ਲਾਂਗੇ। ਆਪਾਂ ਘਰ ਵਿੱਚ ਹੀ ਜਿਹੜਾ ਆਪਾਂ ਬਾਜ਼ਾਰ ਨਾਲੋਂ ਵਧੀਆ ਆਲੂ ਟਿੱਕੀ ਬਣਾ ਕੇ ਤਿਆਰ ਕਰ ਲਈ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਜੋ ਦੇਖ ਸਕਦੇ ਹੋ ਟਿੱਕੀ ਬਹੁਤ ਸੋਹਣੀ ਬਣੀ ਆ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਜੀ ਆਲੂ ਟਿੱਕੀ ਕਿਵੇਂ ਦੀ ਲੱਗੀ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਸੇ ਤਰੀਕੇ ਨਾਲ ਆਪਾਂ ਆਲੂ ਟਿੱਕੀ ਨੂੰ ਜਿਹੜਾ ਡੈਕੋਰੇਟ ਕਰਕੇ ਸਰਵ ਕਰ ਲਾਂਗੇ। Thank you.